ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਸ ਕਰਦਾ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਹਾਂ ਸਸਕਾਟੂਨ ਦੇ ਸਭ ਤੋਂ ਪੁਰਾਣੇ ਹੋਟਲ ਦੇ ਵਿੱਚ। ਮਸਾਜ ਅਪਾਇੰਟਮੈਂਟ ਆਪਣੀ ਤਕਰੀਬਨ ਇੱਕ ਪੰਦਰਾਂ ਦੀ। ਕਿੱਦਾਂ ਦਾ ਐਕਸਪੀਰੀਅੰਸ ਰਹਿੰਦਾ, ਚੱਲਦੇ ਹਾਂ ਜੀ। ਹਾਂਜੀ ਵੀ ਮਿੱਤਰੋ, ਆਪਾਂ ਅੱਜ ਚੱਲਦੇ ਹਾਂ ਸਸਕਾਟੂਨ ਦਾ ਸਭ ਤੋਂ ਪੁਰਾਣਾ ਹੋਟਲ ਆ ਇਹ, ਸ਼ਾਇਦ ਮੈਨੂੰ ਲੱਗਦਾ ਸਭ ਤੋਂ ਪਹਿਲਾ ਹੋਟਲ ਹੋਊਗਾ। ਉਹਦੇ ਵਿੱਚ ਅੱਜ ਆਪਣੀ ਮਸਾਜ ਅਪਾਇੰਟਮੈਂਟ ਆ ਤੇ ਵਧੀਆ ਹੁੰਦਾ ਵੈਸੇ ਤਾਂ। ਤੇ ਮੇਰਾ ਫਸਟ ਟਾਈਮ ਐਕਸਪੀਰੀਅੰਸ ਆ। ਹਾਂ, ਮੈਂ ਵੈਸੇ ਉੱਦਾਂ ਜਾਂਦਾ ਰਹਿੰਦਾ, ਬਟ ਇੱਦਾਂ ਮਤਲਬ ਪ੍ਰੋਫੈਸ਼ਨਲੀ ਹੋਟਲ ਦੇ ਵਿੱਚ ਉਹ ਸਾਰਾ ਐਕਸਪੀਰੀਅੰਸ ਫਸਟ ਟਾਈਮ ਆ। ਤੇ ਚਲੋ ਦੇਖਦੇ ਕੀ ਬਣਦਾ। ਚਲੋ।
ਅੱਜ ਤਾਂ ਮੀਂਹ ਬੜਾ ਤੇਜ਼ ਸੀਗਾ ਤੇ ਮੈਨੂੰ ਇੱਦਾਂ ਸੀਗਾ ਵੀ ਅੱਜ ਧੁੱਪ ਨਿਕਲੂਗੀ, ਪਰ ਅੱਜ ਮੀਂਹ ਪੈ ਰਿਹਾ ਸੀਗਾ। ਚਲੋ ਵੈਸੇ ਵਧੀਆ। ਚਲੋ ਚੱਲਦੇ ਹਾਂ, ਦੇਖਦੇ ਹਾਂ ਕੀ ਬਣਦਾ। ਇਸ ਤੋਂ ਬਾਅਦ ਆਪਾਂ ਇੱਥੋਂ ਲੈ ਕੇ ਐਗਜ਼ਿਟ ਆਪਾਂ ਹੋ ਗਏ ਡਾਊਨਟਾਊਨ ਨੂੰ। ਇਹ ਸੀਗਾ ਯੂਨੀਵਰਸਿਟੀ ਵਾਲਾ ਰੋਡ। ਵਧੀਆ ਸੀਗਾ ਵੈਦਰ ਵੈਸੇ। ਉਸ ਤੋਂ ਬਾਅਦ ਇਹ ਆ ਗਿਆ ਡਾਊਨਟਾਊਨ। ਇਹ ਜਦੋਂ ਆਪਾਂ ਡਾਊਨਟਾਊਨ ਤੋਂ ਨਾਲ ਹੀ ਸੱਜੇ ਐਕਸ ਐਂਟਰੀ ਔਰ ਪਹਿਲਾ ਪੁਲ ਉਹ ਤੋਂ ਐਗਜ਼ਿਟ ਲੈ ਕੇ ਬਾਹਰੋਂ ਬਾਹਰ ਆ ਇਹ ਆਪਣਾ ਰਿਵਰ ਦੇ ਨਾਲ ਆ। ਤੁਹਾਨੂੰ ਪਤਾ ਹੀ ਹੋਊਗਾ, ਜਦੋਂ ਵੀ ਆਪਾਂ ਸਸਕੈਚਵਨ ਦੇ ਵਿੱਚ ਕੁਛ ਵੀ ਕਰਦੇ ਹਾਂ ਤਾਂ ਆਹ ਵਾਲਾ ਪੁਲ ਆਪਾਂ ਨੂੰ ਹਮੇਸ਼ਾ ਦਿਖਦਾ। ਲੋ ਜੀ, ਆਪਾਂ ਅੱਜ ਚੱਲੀਏ ਇਹ ਵਾਲੇ ਪੁਲ ਥੱਲੇ, ਕਿਉਂਕਿ ਜਦੋਂ ਵੀ ਆਪਾਂ ਇਮੀਗ੍ਰੇਸ਼ਨ ਦਾ ਕੁਛ ਵੀ ਕਰਦੇ ਹਾਂ ਜਾਂ ਕੁਛ ਵੀ ਸਸਕਾਟੂਨ ਬਾਰੇ ਸਰਚ ਕਰਦੇ ਹਾਂ ਤਾਂ ਪੁਲ ਜ਼ਰੂਰ ਆਉਂਦਾ। ਆ ਰਿਹਾ ਸਾਹਮਣੇ ਆਹ ਵਾਲਾ ਹੋਟਲ ਸੀਗਾ। ਇਸ ਤੋਂ ਬਾਅਦ ਆਪਾਂ ਲੈਣਾ ਲੈਫਟ ਟਰਨ। ਲੈਫਟ ਟਰਨ ਲੈ ਕੇ ਜੀ ਆਹ ਆ ਗਿਆ। ਆਹ ਵਿਊ ਬੜਾ ਸੋਹਣਾ ਆ ਰਿਹਾ ਸੀਗਾ। ਮੈਨੂੰ ਲੱਗਿਆ ਵੀ ਚਲੋ ਵਿੱਚ ਇੱਕ ਸ਼ਾਟ ਐਡ ਕਰਨਾ ਚਾਹੀਦਾ। ਬਹੁਤ ਸੋਹਣਾ ਵਿਊ ਆ ਰਿਹਾ ਸੀਗਾ, ਚਾਰੇ ਪਾਸੇ ਦਰਖਤ ਹੀ ਦਰਖਤ, ਹਰਿਆਲੀ ਓ ਹਰਿਆਲੀ, ਸੋਹਣਾ ਸੀਗਾ। ਉਸ ਤੋਂ ਬਾਅਦ ਉਹ ਰਿਹਾ ਸਾਹਮਣੇ ਹੋਟਲ, ਆ ਗਿਆ ਸਾਹਮਣੇ ਆਹ ਵਾਲਾ। ਇਹ ਬਿਲਕੁਲ ਰਿਵਰ ਦੇ ਨਾਲ ਆ ਤੇ ਆਲਮੋਸਟ ਪਹੁੰਚ ਹੀ ਗਏ ਆ। ਦੇਖੋ, ਵਧੀਆ ਰਹੂਗਾ, ਵਧੀਆ ਸੀਗਾ ਸਾਰਾ ਕੁਛ। ਉਸ ਤੋਂ ਬਾਅਦ ਕਹਿੰਦੇ ਜੀ ਅੱਜ ਹੈਪੀ ਹੌਲੀਡੇ, ਪਾਰਕਿੰਗ ਫ੍ਰੀ ਆ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਅੰਦਰ। ਗੱਡੀ ਪਾਰਕਿੰਗ ਦੇ ਵਿੱਚ ਖੜ੍ਹਾ ਕੇ ਆਪਾਂ ਚੱਲਦੇ ਹਾਂ ਹੋਟਲ ਦੇ ਅੰਦਰ। ਆ ਸਸਕਾਟੂਨ ਦੀ ਸਿਟੀ ਬੱਸ ਹੋਊਗੀ ਜਿਹੜੀ ਸਿਟੀ ਦਾ ਟੂਰ ਕਰਾਉਂਦੀ ਹੋਊਗੀ, ਮੈਂ ਵੀ ਸ਼ਾਇਦ ਹੁਣ ਯੂਜ਼ ਨਹੀਂ ਕਰਦੇ। ਤੇ ਐਵੇਂ ਦਾ ਵਿਊ ਸੀਗਾ ਡਾਊਨਟਾਊਨ ਦਾ।
ਆਪਾਂ ਚੱਲਦੇ ਹਾਂ ਜੀ ਅੰਦਰ,
That's one thing we would say.
ਤਾਂ ਬਾਕੀ ਵੀਡੀਓ ਤੁਸੀਂ ਇੰਜੋਏ ਕਰੋ।
Um, it is unlikely.
Thank you.
Hello, uh, today my uh, massage appointment. Uh, which? Uh, this one? ਲੋ ਵੀ ਮਿੱਤਰੋ, ਮਸਾਜ ਹੋ ਗਈ ਆਪਣੀ ਡਨ। ਇਹ ਵੀਡੀਓ ਵਗੈਰਾ ਨਹੀਂ ਬਣਾਉਣ ਦਿੰਦੇ ਕਿਉਂਕਿ ਪ੍ਰੋਫੈਸ਼ਨਲ ਨੇ ਨਾ ਇਹ ਸਾਰਾ, ਕਹਿੰਦੇ ਵੀਡੀਓ ਵਗੈਰਾ ਅਲਾਊਡ ਨਹੀਂ। ਤੇ ਮਸਾਜ ਹੋ ਗਈ ਆਪਣੀ ਡਨ, ਤੇ ਦੱਸਦੇ ਹਾਂ ਕਿੱਦਾਂ ਰਿਹਾ ਐਕਸਪੀਰੀਅੰਸ। Thank you. ਹਾਂਜੀ, ਬਹੁਤ ਵਧੀਆ ਐਕਸਪੀਰੀਅੰਸ ਸੀਗਾ, ਵਧੀਆ ਸੀਗਾ ਤੇ ਵਧੀਆ ਰਿਹਾ ਮੇਰਾ ਕੁੱਲ ਮਿਲਾ ਕੇ ਐਕਸਪੀਰੀਅੰਸ। ਸਸਕਾਟੂਨ ਦੇ ਸਭ ਤੋਂ ਪੁਰਾਣੇ ਹੋਟਲ ਦੇ ਵਿੱਚ ਐਵੇਂ ਦਾ ਰੂਮ ਦਾ ਵਿਊ ਸੀਗਾ। It's okay.
ਸੋ ਆਪਣਾ ਮਸਾਜ ਐਕਸਪੀਰੀਅੰਸ ਰਿਹਾ ਬਹੁਤ ਵਧੀਆ ਤੇ ਇਹ ਸਸਕਾਟੂਨ ਦਾ ਤਕਰੀਬਨ ਸਭ ਤੋਂ ਪਹਿਲਾ ਹੋਟਲ ਆ ਤੇ ਇੰਟੀਰੀਅਰ ਬਹੁਤ ਸੋਹਣਾ ਸੀਗਾ। ਤੇ ਜਿਹੜੀ ਅੰਦਰ ਕੁੜੀ ਸੀਗੀ, ਉਹ ਆਪਣੇ ਇੰਡੀਅਨ ਦੇ ਨਾਲ ਮੈਰਿਡ ਆ ਤੇ ਕਹਿੰਦੀ ਮੈਨੂੰ ਇੰਡੀਅਨ ਬੜਾ ਫੂਡ ਵਧੀਆ ਲੱਗਦਾ ਤੇ ਮੈਂ ਅੱਜ ਜਾ ਕੇ ਕੜ੍ਹੀ ਵੀ ਬਣਾਉਣੀ ਆ, <laughs> I like in India. ਚਲੋ ਵਧੀਆ ਸੀਗਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕੀ ਕਹਿੰਦੇ ਹੁੰਦੇ ਆ। ਤੇ ਸਸਕਾਟੂਨ ਦੇ ਵਿੱਚ ਕਿੱਦਾਂ ਐਕਸਪੀਰੀਅੰਸ ਰਿਹਾ, ਮੈਂ ਜਲਦੀ ਵੀਡੀਓ ਪਾਉਂਗਾ, ਮੈਨੂੰ ਮੈਸੇਜ ਆ ਰਹੇ ਸੀਗੇ। ਜੁੜੇ ਰਹੋ ਨਾਲ ਜੀ, ਸਤਿ ਸ਼੍ਰੀ ਅਕਾਲ।